ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹੋ। ਸੋ ਆਪ ਸਰਬ ਸੰਗਤਾਂ ਨੂੰ ਭਲੀ ਪ੍ਰਕਾਰ ਪਤਾ ਹੀ ਹੈ ਕਿ ਪੋਹ ਦਾ ਮਹੀਨਾ ਆਰੰਭ ਹੋ ਚੁੱਕਿਆ ਹੈ। ਸੋ ਇਹ ਪੋਹ ਦਾ ਮਹੀਨਾ ਸਾਰਾ ਹੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਮਹੀਨੇ ਦੇ ਵਿੱਚ ਉਹਨਾਂ ਨੇ ਆਪਣਾ ਸਾਰਾ ਹੀ ਪਰਿਵਾਰ ਸਿੱਖ ਕੌਮ ਦੇ ਉੱਪਰੋਂ ਵਾਰ ਦਿੱਤਾ। ਸੋ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦਾ ਜਨਮ 1666 ਈਸਵੀ ਨੂੰ ਸਿੱਖਾਂ ਦੇ ਨੌਵੇਂ ਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਤੇ ਮਾਤਾ ਗੁਜਰ ਕੌਰ ਉਹਨਾਂ ਦੇ ਘਰ ਦੇ ਵਿੱਚ ਹੋਇਆ। ਸੋ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਨੇ 26 ਸਾਲ 9 ਮਹੀਨੇ ਅਤੇ 13 ਦਿਨ ਭੋਰੇ ਦੇ ਵਿੱਚ ਬੈਠ ਕੇ ਸਤਿਗੁਰਾਂ ਦਾ ਨਾਮ ਸਿਮਰਨ ਕੀਤਾ, ਪਰਮਾਤਮਾ ਦੀ ਬੰਦਗੀ ਕੀਤੀ, ਪਰਮਾਤਮਾ ਦੀ ਆਰਾਧਨਾ ਕੀਤੀ। ਅਤੇ ਮਾਤਾ ਗੁਜਰ ਕੌਰ ਉਹਨਾਂ ਨੇ 32 ਸਾਲ ਉਹਨਾਂ ਦੇ ਘਰ ਦੇ ਵਿੱਚ ਸੰਤਾਨ ਪੈਦਾ ਨਹੀਂ ਹੋਈ। ਮਾਤਾ ਗੁਜਰ ਕੌਰ ਨੇ 32 ਸਾਲ ਸੰਤੋਖ ਅਤੇ ਸਬਰ ਰੱਖਿਆ। ਸੋ ਜਿਸ ਨੇ ਇੰਨਾ ਲੰਬਾ ਸਮਾਂ ਪਰਮਾਤਮਾ ਦੀ ਆਰਾਧਨਾ ਕੀਤੀ ਹੋਵੇ, ਪਰਮਾਤਮਾ ਦੀ ਭਗਤੀ ਕੀਤੀ ਹੋਵੇ, ਇੰਨਾ ਲੰਮਾ ਸਮਾਂ ਆਪਣੇ ਮਨ ਦੇ ਵਿੱਚ ਸਬਰ ਰੱਖਿਆ ਹੋਵੇ, ਸੰਤੋਖ ਰੱਖਿਆ ਹੋਵੇ, ਤਾਂ ਉਹਨਾਂ ਦੇ ਘਰ ਦੇ ਵਿੱਚ ਇਹ ਨਹੀਂ ਕਿ ਕੋਈ ਨਸ਼ੇੜੀ ਪੁੱਤਰ ਪੈਦਾ ਹੋ ਜਾਵੇਗਾ। ਜਿਹੜਾ ਪਰਮਾਤਮਾ ਦੀ ਆਰਾਧਨਾ ਕਰੇਗਾ, ਪਰਮਾਤਮਾ ਦੀ ਬੰਦਗੀ ਕਰੇਗਾ, ਫਿਰ ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਦੇ ਘਰ ਦੇ ਵਿੱਚ ਸੂਰਮੇ ਪੈਦਾ ਹੁੰਦੇ ਹਨ। ਸੋ ਇਸੇ ਤਰ੍ਹਾਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਤੇ ਮਾਤਾ ਗੁਜਰ ਕੌਰ ਉਹਨਾਂ ਦੇ ਘਰ ਦੇ ਵਿੱਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਨੇ 1666 ਈਸਵੀ ਨੂੰ ਜਨਮ ਧਾਰਿਆ। ਸੋ ਉਸ ਸਮੇਂ ਸੰਸਾਰ ਦੇ ਵਿੱਚ, ਦੁਨੀਆ ਦੇ ਵਿੱਚ ਜੋ ਉਸ ਸਮੇਂ ਦੇ ਰਾਜੇ ਸਨ ਔਰੰਗਜ਼ੇਬ, ਉਹਨਾਂ ਦਾ ਜਿਹੜਾ ਜ਼ੁਲਮ ਸੀ ਉਹ ਬੜਾ ਹੀ ਅੱਤਿਆਚਾਰ ਹੋ ਰਿਹਾ ਸੀ, ਕਿਉਂਕਿ ਜਿਹੜਾ ਦੇਸ਼ ਦਾ ਰਾਜਾ ਹੋਵੇ ਉਸ ਦਾ ਫਰਜ਼ ਹੁੰਦਾ ਹੈ ਕਿ ਦੇਸ਼ ਕੌਮ ਦੀ ਰਾਖੀ ਕਰਨੀ ਹੈ। ਪਰੰਤੂ ਜਿਹੜਾ ਉਸ ਸਮੇਂ ਦਾ ਰਾਜਾ ਸੀ ਔਰੰਗਜ਼ੇਬ, ਉਹ ਸਾਰਿਆਂ ਨੂੰ ਧੱਕੇ ਦੇ ਨਾਲ ਮੁਸਲਮਾਨ ਬਣਾਉਂਦਾ ਸੀ, ਸਾਰਿਆਂ ਨੂੰ ਆਪਣੇ ਅਧੀਨ ਕਰਦਾ ਸੀ। ਬੜਾ ਹੀ ਸੰਸਾਰ ਦੇ ਉੱਪਰ, ਦੁਨੀਆ ਦੇ ਉੱਪਰ ਅਤਿਆਚਾਰ ਕਰ ਰਿਹਾ ਸੀ। ਤਾਂ ਪਰਮਾਤਮਾ ਨੇ, ਵਾਹਿਗੁਰੂ ਨੇ ਇਸ ਅਤਿਆਚਾਰ ਨੂੰ ਖਤਮ ਕਰਨ ਦੇ ਵਾਸਤੇ ਦੁਸ਼ਟ ਦਮਨ ਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਰੂਪ ਦੇ ਵਿੱਚ ਇਸ ਦੁਨੀਆ ਦੇ ਉੱਪਰ ਭੇਜਿਆ। ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦਾ ਜਨਮ ਹੋਇਆ ਤਾਂ ਚਾਰੇ ਪਾਸੇ ਖੁਸ਼ੀਆਂ ਫੈਲ ਗਈਆਂ। ਸਾਰੇ ਹੀ ਸਿੱਖ ਜਗਤ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਪਤਾ ਲੱਗ ਪਿਆ ਕਿ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਦੇ ਘਰ ਪੁੱਤਰ ਨੇ ਜਨਮ ਲਿਆ ਹੈ। ਅਤੇ ਉਹਨਾਂ ਦੇ ਮਾਮਾ ਕਿਰਪਾਲ ਦਾਸ, ਉਹ ਵੀ ਉਸ ਸਮੇਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੀ ਦੇਖਭਾਲ ਕਰਦੇ ਸਨ। ਅਤੇ ਮਾਮਾ ਕਿਰਪਾਲ ਚੰਦ ਇਹ ਕਹਿੰਦੇ ਸਨ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦਾ ਸਰੂਪ ਦੇਖਦੇ, ਉਹਨਾਂ ਦਾ ਚਿਹਰਾ ਦੇਖਦੇ, ਤਾਂ ਉਹ ਕਹਿੰਦੇ ਸਨ ਕਿ ਪਰਮਾਤਮਾ ਨੇ ਆਪ ਖੁਦ ਜਨਮ ਧਾਰਿਆ ਹੈ, ਉਹ ਗੋਬਿੰਦ ਨੇ ਆਪ ਖੁਦ ਜਨਮ ਧਾਰਿਆ ਹੈ। ਇਸ ਕਰਕੇ ਉਹਨਾਂ ਦਾ ਨਾਮ ਗੋਬਿੰਦ ਰਾਏ ਰੱਖਿਆ ਗਿਆ। ਉਹਨਾਂ ਦਾ ਜਿਹੜਾ ਬਚਪਨ ਦਾ ਨਾਮ ਸੀ ਉਹ ਗੋਬਿੰਦ ਰਾਏ ਸੀ। ਸੋ ਉਸ ਸਮੇਂ ਇੱਕ ਬੜੇ ਹੀ ਉੱਚੇ ਫਕੀਰ ਉਸ ਸਮੇਂ ਭਗਤੀ ਕਰਦੇ ਸਨ। ਤਾਂ ਜਦੋਂ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੂੰ ਵੀ ਪਰਮਾਤਮਾ ਦੀ ਉਸਤਤ ਹੋਈ, ਪਰਮਾਤਮਾ ਦੀ ਬੰਦਗੀ ਕਰਦੇ ਸਨ। ਪਤਾ ਲੱਗਿਆ ਕਿ ਪੂਰਬ ਦੇ ਵਿੱਚ ਕਿਸੇ ਮਹਾਂਪੁਰਖ ਨੇ ਜਨਮ ਲਿਆ ਹੈ। ਤਾਂ ਉਹ ਵੀ ਧੰਨ ਸ਼੍ਰੀ ਗੁਰੂ ਗੋਬਿੰਦ ਰਾਏ ਜੀ ਮਹਾਰਾਜ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆ ਗਏ ਅਤੇ ਆਪਣੇ ਨਾਲ ਹੋਰ ਵੀ ਸੰਗਤਾਂ ਨੂੰ ਲੈ ਕੇ ਆਏ ਕਿ ਪਰਮਾਤਮਾ ਦੇ ਦਰਸ਼ਨ ਕਰਨੇ ਹਨ, ਉਸ ਗੋਬਿੰਦ ਦੇ ਦਰਸ਼ਨ ਕਰਨੇ ਹਨ, ਜਿਨ੍ਹਾਂ ਨੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਦੇ ਘਰ ਜਨਮ ਲਿਆ ਹੈ। ਉਹਨਾਂ ਦਾ ਨਾਂ ਸੀ ਭੀਖਣ ਸ਼ਾਹ, ਜਿਹੜੇ ਧੰਨ ਸ਼੍ਰੀ ਗੁਰੂ ਗੋਬਿੰਦ ਰਾਏ ਜੀ ਮਹਾਰਾਜ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਚੱਲੇ ਸਨ। ਜਦੋਂ ਪਟਨਾ ਸਾਹਿਬ ਵਿਖੇ ਪਹੁੰਚੇ ਤਾਂ ਉਹਨਾਂ ਨੇ ਸੰਗਤਾਂ ਨੂੰ ਪੁੱਛਿਆ ਕਿ ਇੱਥੇ ਕਿਸੇ ਮਹਾਂਪੁਰਸ਼ ਦੇ ਘਰ ਇੱਕ ਬਾਲਕ ਨੇ ਜਨਮ ਲਿਆ ਹੈ। ਉਸ ਸਮੇਂ ਸਾਰੇ ਜਾਣਦੇ ਸਨ ਕਿ ਸਿੱਖਾਂ ਦੇ ਜਿਹੜੇ ਨੌਵੇਂ ਗੁਰੂ ਹਨ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਉਹਨਾਂ ਦੇ ਘਰ ਬੱਚੇ ਨੇ ਜਨਮ ਲਿਆ ਹੈ। ਤਾਂ ਭੀਖਣ ਸ਼ਾਹ ਨੂੰ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਦੇ ਘਰ ਦਾ ਟਿਕਾਣਾ ਦੱਸ ਦਿੱਤਾ ਕਿ ਤੁਸੀਂ ਉਹਨਾਂ ਦੇ ਘਰ ਚਲੇ ਜਾਓ, ਉਹਨਾਂ ਦੇ ਘਰ ਇੱਕ ਬਾਲਕ ਨੇ ਜਨਮ ਲਿਆ ਹੈ। ਅਤੇ ਭੀਖਣ ਸ਼ਾਹ ਨੇ ਆਪਣੇ ਨਾਲ ਦੋ ਕੁੱਜੀਆਂ ਲੈ ਲਈਆਂ।
ਅਤੇ ਉਹਨਾਂ ਕੁੱਜੀਆਂ ਦੇ ਵਿੱਚ ਕੋਈ ਪੀਣ ਵਾਲੀ ਜਿਹੜੀ ਵਸਤ ਸੀ ਉਹ ਭਰ ਲਈ। ਇੱਕ ਦਾ ਨਾਮ ਹਿੰਦੂ ਰੱਖ ਦਿੱਤਾ ਅਤੇ ਇੱਕ ਦਾ ਨਾਮ ਮੁਸਲਮਾਨ ਰੱਖ ਦਿੱਤਾ ਕਿ ਜੇ ਇਹ ਹਿੰਦੂਆਂ ਦੇ ਗੁਰੂ ਹੋਏ ਤਾਂ ਇਹ ਹਿੰਦੂਆਂ ਵਾਲੀ ਜਿਹੜੀ ਗੜਵੀ ਹੈ ਉਸ ਦੇ ਉੱਪਰ ਆਪਣਾ ਹੱਥ ਰੱਖਣਗੇ, ਅਤੇ ਜੇ ਮੁਸਲਮਾਨਾਂ ਦੀ ਰੱਖਿਆ ਕਰਨ ਵਾਸਤੇ ਆਏ ਹੋਏ ਤਾਂ ਇਹ ਜਿਹੜੀ ਮੁਸਲਮਾਨਾਂ ਵਾਲੀ ਕੁੱਜੀ ਹੈ ਇਹਦੇ ਵਿੱਚ ਆਪਣਾ ਹੱਥ ਰੱਖਣਗੇ। ਤਾਂ ਉਸ ਸਮੇਂ ਜਦੋਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਦੇ ਗ੍ਰਹਿ ਵਿਖੇ ਚਲੇ ਗਏ, ਤਾਂ ਸਭ ਤੋਂ ਪਹਿਲਾਂ ਤਾਂ ਕਿਉਂਕਿ ਉਸ ਸਮੇਂ ਜਿਹੜੀ ਜ਼ੁਲਮ ਦੀ ਹੱਦ ਸੀ ਉਹ ਬੜੀ ਵੱਧ ਚੁੱਕੀ ਸੀ, ਸਭ ਤੋਂ ਪਹਿਲਾਂ ਤਾਂ ਪਰਿਵਾਰ ਵਾਲਿਆਂ ਨੇ ਗੁਰੂ ਗੋਬਿੰਦ ਰਾਏ ਜੀ ਮਹਾਰਾਜ ਉਹਨਾਂ ਦੇ ਦਰਸ਼ਨ ਕਰਾਉਣ ਤੋਂ ਇਨਕਾਰ ਕਰ ਦਿੱਤਾ ਕਿ ਪਤਾ ਨਹੀਂ ਕੋਈ ਸੂਹੀਆ ਹੋਵੇਗਾ ਔਰੰਗਜ਼ੇਬ ਦਾ, ਕੋਈ ਜਾਸੂਸ ਹੋਵੇਗਾ ਜਿਹੜਾ ਜਾਸੂਸੀ ਕਰਨ ਵਾਸਤੇ ਆਇਆ ਹੋਵੇਗਾ, ਇਹ ਨਾ ਹੋਵੇ ਕਿ ਬਾਲ ਗੋਬਿੰਦ ਰਾਏ ਨੂੰ ਕੋਈ ਨੁਕਸਾਨ ਪਹੁੰਚਾ ਦੇਵੇ। ਪਰੰਤੂ ਜਦੋਂ ਪਤਾ ਲੱਗਿਆ ਕਿ ਭੀਖਣ ਸ਼ਾਹ ਹਨ, ਪਰਮਾਤਮਾ ਦੀ ਬੰਦਗੀ ਕਰਦੇ ਹਨ, ਪਰਮਾਤਮਾ ਦੀ ਆਰਾਧਨਾ ਕਰਦੇ ਹਨ, ਤਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਮਾਤਾ ਗੁਜਰ ਕੌਰ ਅਤੇ ਉਹਨਾਂ ਦੀ ਦਾਦੀ ਗੋਬਿੰਦ ਰਾਏ ਜੀ ਮਹਾਰਾਜ ਨੂੰ ਲੈ ਕੇ ਭੀਖਣ ਸ਼ਾਹ ਦੇ ਸਾਹਮਣੇ ਆ ਗਏ ਅਤੇ ਭੀਖਣ ਸ਼ਾਹ ਗੋਬਿੰਦ ਰਾਏ ਮਹਾਰਾਜ ਜੀ ਨੂੰ ਦੇਖ ਕੇ ਬੜੇ ਹੀ ਖੁਸ਼ ਹੋਏ, ਨਮਸਕਾਰ ਕੀਤੀ ਅਤੇ ਜਿਹੜੀਆਂ ਦੋ ਕੁੱਜੀਆਂ ਲੈ ਕੇ ਆਏ ਸਨ ਉਹ ਗੋਬਿੰਦ ਰਾਏ ਮਹਾਰਾਜ ਉਹਨਾਂ ਦੇ ਸਾਹਮਣੇ ਕਰ ਦਿੱਤੀਆਂ ਅਤੇ ਕਿਹਾ ਕਿ ਮਹਾਰਾਜ, ਇਸ ਦੇ ਉੱਪਰ ਆਪਣਾ ਹੱਥ ਰੱਖੋ। ਤਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਨੇ ਆਪਣੇ ਛੋਟੇ ਛੋਟੇ ਜਿਹੜੇ ਹੱਥ ਸਨ ਉਹ ਦੋਨਾਂ ਹੀ ਕੁੱਜੀਆਂ ਦੇ ਉੱਪਰ ਰੱਖ ਦਿੱਤੇ ਅਤੇ ਭੀਖਣ ਸ਼ਾਹ ਸਮਝ ਗਿਆ ਕਿ ਜਿਹੜੇ ਗੁਰੂ ਹਨ, ਇਹ ਗੋਬਿੰਦ ਰਾਏ ਮਹਾਰਾਜ ਹਨ, ਇਹ ਸਾਰੀ ਹੀ ਦੁਨੀਆ ਦੀ ਰੱਖਿਆ ਵਾਸਤੇ ਆਏ ਹਨ, ਸਾਰੀ ਹੀ ਦੁਨੀਆ ਵਾਸਤੇ, ਸਾਰੀ ਹੀ ਦੁਨੀਆ ਦਾ ਉਧਾਰ ਕਰਨ ਵਾਸਤੇ ਗੋਬਿੰਦ ਰਾਏ ਜੀ ਮਹਾਰਾਜ ਇਹਨਾਂ ਦਾ ਜਨਮ ਹੋਇਆ ਹੈ। ਸੋ ਇਸ ਕਰਕੇ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਕਿਸ ਤਰ੍ਹਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਨੇ ਸਾਰੀ ਹੀ ਦੁਨੀਆ ਦੀ ਰੱਖਿਆ ਵਾਸਤੇ ਆਪਣਾ ਜਿਹੜਾ ਪਰਿਵਾਰ ਸੀ ਉਹ ਕੁਰਬਾਨ ਕਰ ਦਿੱਤਾ। ਸੋ ਆਉਣ ਵਾਲੇ ਸਮਾਂ ਦੇ ਵਿੱਚ ਆਪਾਂ ਜੋ ਜੋ ਵੀ ਇਹਨਾਂ ਦਿਨਾਂ ਦੇ ਵਿੱਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਪਰਿਵਾਰ ਦੇ ਨਾਲ ਵਾਪਰਿਆ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇੱਕ ਇੱਕ ਦਿਨ ਕਰਕੇ ਸਾਰਾ ਹੀ ਇਤਿਹਾਸ ਹੈ ਜੋ ਉਹ ਸਰਵਣ ਕਰਦੇ ਜਾਵਾਂਗੇ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।